ਵਧੀਆ ਜੀ ਫਿਟਿੰਗ ਕਰ ਦਿਓ, ਪਲੇਟਾਂ ਵਧੀਆ ਜੀਆਂ ਪਾ ਦਿਓ।
ਪਲੇਟਾਂ ਨੂੰ ਗਾਹਾਂ ਹੁਣ ਇਹ ਚ ਕੋਈ ਉਹ ਪਾਉਣਾ? ਮੈਂ ਤਾਂ ਹੁਣ ਜਿਵੇਂ ਛਾਉਣਾ ਮੈਂ ਛਾਉ ਕੇ ਦੇ ਦੂੰ ਤੈਨੂੰ।
ਲੈ ਫਿਰ ਪਾਇਆ ਹੋਇਆ ਬੰਦੇ ਤੇ ਜਚੇ ਵੀ ਤਾਂ।
ਹਾਂ, ਫਿਰ ਜੱਚੂਗਾ ਜੇ ਹੁਣ ਬੁੱਚੀ ਹੋ ਜੱਚਣ ਵਾਲੀ ਫੇਰ ਹੀ ਜੱਚੂ। ਹੁਣ ਛੂਟ ਤੇ ਮੈਂ ਕੀ ਵਿੱਚ ਬੜਿਆ ਛੂਟ ਦੇ?
ਤੇਰੇ ਕਹਿਣ ਦਾ ਬਾਈ ਕੀ ਮਤਲਬ ਹੈ? ਬੁੱਥੀ ਮੇਰੀ ਚੱਜਦੀ ਨਹੀਂ?
ਮੈਂ ਐ ਥੋੜੂ ਕਿਹਾ, ਮੈਂ ਤੂੰ ਕਹਿੰਦੀ ਕਹਿੰਦੀ ਵੀ ਜੱਚੇ ਜੱਚੇ, ਜੇ ਹੁਣ ਬੰਦੇ ਦੀ ਬੂਥੀ ਮੂੰਹ ਛੇੜ ਹੋਊਗਾ ਫੇਰ ਹੀ ਜੱਚੂਗਾ।
ਚਾਹ ਵਧੀਆ ਜੀ ਫਿਟਿੰਗ ਸੋਹਣੀ ਜੀ ਕਰ ਦਿਓ।
ਹਾਂ, ਫਿਟਿੰਗ ਤਾਂ ਕੋਈ ਗੱਲ ਨਹੀਂ।
ਹਾਂ, ਜਿੱਦਾਂ ਪਹਿਲੇ ਸੂਟ ਦਾ ਫਾਹਾ ਵੱਢਿਆ ਸੀ ਉਹ ਨਾ ਕਰਿਓ।
ਨਾ ਨਾ ਨਾ, ਉਹ ਤਾਂ ਉਦੋਂ ਮੇਰੇ ਕੋਲੇ ਮਸ਼ੀਨਾਂ ਮਾੜੀਆਂ ਸੀ, ਹੁਣ ਤਾਂ ਮਸ਼ੀਨਾਂ ਬਾਹਰਲੀਆਂ ਮਸ਼ੀਨਾਂ ਨੇ, ਆ ਸਿੰਗਾਪੁਰ ਤੋਂ ਲਿਆਂਦੀ ਹੋਈ ਹੈ।
ਫਿਰ ਆ ਉਹਦੇ ਤੇ ਸੀ ਦਿਓ ਮੇਰਾ ਤਾਂ ਸੂਟ।
ਉਹ ਤੇ ਨਹੀਂ ਛਮਟਾ ਜਾਣਾ, ਉਹ ਤੇ ਤਾਂ ਮੈਂ ਵੱਡੇ ਬੰਦਿਆਂ ਦੇ ਛਾਉਣਾ, ਜਿਵੇਂ ਹੁਣ ਛਿਪੜਾ ਹੋ ਗਈ, ਕੰਗਨਾ ਰਣੌਤ ਦੇ ਕੱਪੜੇ ਨੇ।
ਕੰਗਨਾ ਰਣੌਤ ਕਦੋਂ ਸੂਟ ਪਾਉਂਦੀ ਐ?
ਉਹਦੀ ਪੇਛੀ ਆ ਪੰਜਾਬ ਵਿੱਚ, ਉਹਨੇ ਜੱਜ ਨੇ ਕਿਹਾ, ਕਹਿੰਦਾ ਪੰਜਾਬੀ ਸੂਟ ਪਾ ਕੇ ਆਈ ਫੇਰ ਪੇਛੀ ਮਨਜ਼ੂਰ ਕਰਾਂਗੇ। ਐ ਨਹੀਂ ਪਤਾ ਵੀ ਜੇ ਜੀਨ ਚ ਆ ਗਈ ਮੈਂ ਸਜ਼ਾ ਬੋਲਦਾ, ਕਹਿੰਦਾ ਫਾਂਸੀ ਦੀ ਪਚਾਕੇਂਗੀ।
ਲੈ ਐ ਥੋੜੀ ਹੁੰਦਾ ਹੈ।
ਐਂ ਹੁੰਦਾ ਫਿਰ, ਇਹ ਤਾਂ ਛੂਟਾਂ ਤੇ ਆ ਹੁਣ ਸਾਡਾ ਡਿਪੈਂਡ।
ਕਮਾਲ ਐ, ਤਾਂ ਮੈਂ ਪਹਿਲੀ ਵਾਰੀ ਗੱਲ ਸੁਣੀ ਆ।
ਅੱਛਾ, ਫਿਰ ਤਾਂ ਸੁਣ ਲਈ, ਹੁਣ ਗਾਹਾਂ ਨਾਲ ਗੱਲ ਕਰਦੀ ਕਿੱਥੇ ਕੋਲੇ।